ਮੇਰੇ ਫਸਟ ਬਲੋਗ 'ਚ ਤੁਹਾਡਾ ਸਵਾਗਤ ਹੈ। ਹੈਲੋ ਦੋਸਤੋ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਫਸਟ ਬਲੋਗ 'ਚ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਪਤਾ ਹੀ ਆ ਕਿ ਗਰਮੀ ਬਹੁਤ ਵੱਧ ਗਈ ਹੈ। ਸਾਡੇ ਫਰੀਦਕੋਟ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਮੈਂ ਕੀ ਬੋਲਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ। ਚੱਲ ਆ ਭੰਬਲ ਭੂਸਾ ਹੀ ਦਿਖਾ ਦਿੰਦੀ ਆ ਤੁਹਾਨੂੰ। ਤੇ ਇੱਧਰ ਆ ਮੇਰੀ ਜਠਾਣੀ, ਆਹ ਨੇ ਮੇਰੀ ਜਠਾਣੀ, ਧਾਰ ਕੱਢੀ ਜਾਂਦੇ ਨੇ। ਦੀਦੀ, ਮੇਰੇ ਦੂਸਰੇ ਜਠਾਣੀ ਵੀ ਆ ਗਏ ਬਾਲਟੀ ਚੱਕ ਕੇ ਧਾਰ ਕੱਢਣ ਵਾਸਤੇ। ਦੀਆਂ ਮਾਵਾਂ ਜਿਹੜੀਆਂ ਸਾਨੂੰ ਦੁੱਧ ਦਿੰਦੀਆਂ ਡੇਲੀ। ਤੇ ਦੋਸਤੋ, ਮੇਰਾ ਪਹਿਲਾ ਵਲੌਗ ਹੈ, ਜ਼ਿਆਦਾ ਮੈਨੂੰ ਬੋਲਣਾ ਆਉਂਦਾ ਨਹੀਂ, ਕੀ ਕਰਾਂ, ਜੋ ਕੁਝ ਆਉਂਦਾ ਹੈਗਾ ਮੈਂ ਬੋਲਤਾ। ਆਹ ਨੇ ਮੇਰੇ ਛੋਟੇ ਜਠਾਣੀ, ਧਾਰ ਕੱਢੀ ਜਾਂਦੇ ਨੇ। ਮੈਂ ਵਿਹਲੀ ਹੈਗੀ ਆ। ਹਾਂ ਬਈ, ਗੱਲਾਂ ਆਉਂਦੀਆਂ ਵਿਹਲੀ ਨੂੰ, ਇਹ ਤਾਂ ਕਾਮੀਆਂ ਹੈਗੀਆਂ ਆ, ਕੰਮ ਕਰਦੀਆਂ। ਸਾਡੀਆਂ ਬੱਕਰੀਆਂ ਦੇਖ ਲਓ ਤੁਸੀਂ ਵੀ, ਮਾਈ ਫਰੈਂਡਸ। ਹੈਲੋ। ਆਹ ਨੇ ਸਾਡੇ ਬੇਬੀ, ਟਰਾਲੀਆਂ 'ਚ ਵੜ ਕੇ ਖੇਡੀ ਜਾਂਦੇ ਨੇ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ, ਚੜ੍ਹ। ਚੜ੍ਹ ਜਾ, ਚੜ੍ਹ ਜਾ, ਕਰ ਹਿੰਮਤ। ਭੋਰਾ ਨਹੀਂ ਡਰਦਾ ਹਨਾ ਇਹ।
ਬੱਗੇ ਬਾਤ ਉਤਲੀ ਮੈਂ ਗੁੱਟਾ ਜਾ।
ਚਲੋ ਓਕੇ ਦੋਸਤੋ, ਹੁਣ ਤੱਕ ਲਈ ਤਾਂ ਗੁੱਡ ਬਾਏ। ਸਾਨੂੰ ਜ਼ਰੂਰ ਦੱਸਿਓ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਕੁਝ ਖਾਸ ਤਾਂ ਬੋਲੇ ਨਹੀਂ, ਬਟ ਫਿਰ ਵੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ। Good bye. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ।